ਸਾਰਾ ਕੁਝ ਇੱਥੇ ਲਿਖਿਆ, ਇੱਥੋਂ ਤੱਕ ਮਰਦਾਂ ਦੀਆਂ ਕਿਸਮਾਂ, ਔਰਤਾਂ ਦੀਆਂ ਕਿਸਮਾਂ, ਕਿਹੜਾ ਪਿੰਡ ਕਦੋਂ ਬਣਿਆ, ਕੋਟ ਭਾਈ ਜ਼ਿਲ੍ਹਾ ਹੁੰਦਾ ਸੀ, ਫਰੀਦਕੋਟ ਦਾ ਨਾਂ ਕਿਵੇਂ ਬਦਲਿਆ ਗਿਆ, ਹਰ ਚੀਜ਼ ਬਾਰੇ ਦੁਨੀਆ ਦੀ ਜਾਣਕਾਰੀ ਸੱਟੇ ਵਾਲਿਆਂ ਤੋਂ ਲੈ ਕੇ ਹਰ ਚੀਜ਼ ਤੁਹਾਨੂੰ ਇਹਦੇ ਵਿੱਚ ਮਿਲ ਜਾਣੀ ਹੈ। ਠੀਕ ਹੈ।
ਇਹਨੂੰ ਰੱਖਾਂਗੇ ਐਵੇਂ ਜੇ ਕਿ ਜਿੰਨਾ ਚਿਰ ਆਪ ਜਿਵੇਂ ਭਰਾ ਤਾਂ ਮੇਰਾ ਮਰ ਗਿਆ, ਸਾਡੀਆਂ ਹਰ ਨਾੜੀਆਂ ਪੰਜਾਲੀਆਂ ਨਾੜ ਅੰਦਰ ਪਏ ਨੇ ਤੇ ਗੱਡੇ ਦੀ ਜੋੜੀ ਘਰੇ ਪਈ ਐ ਜਮਾ।
ਜੀ। ਜੀ। ਰੇਲ ਗੱਡੀ ਦੀਆਂ ਲਾਈਨਾਂ ਚੜਾਈ ਬੈਠੇ ਆ ਜਾਂ ਮੰਨ ਲਓ ਇੱਟਾਂ ਪੱਕੀਆਂ, ਕਿੱਥੋਂ ਆਈਆਂ ਤੇ ਕਿਵੇਂ ਆਈਆਂ?
ਇਹ ਹੁਣ ਭਾਈ ਕਾਹਨ ਸਿੰਘ ਰਾਜੇ ਦਾ ਵਜ਼ੀਰ ਦਾ ਇਹਦੀ ਉਹਨਾਂ ਦਾ ਵਜ਼ੀਰ ਸੀ।
ਜੀ। ਤੇ ਹੁਣ ਕੋਈ ਫਿਰ ਅੰਤ ਵਾਰੀ ਇਹ ਜਿਹੜਾ ਭਾਈ kahan singh nabha ਦਾ ਵਾਰਸ ਕਦੋਂ ਤੁਹਾਡੇ ਪਿੰਡ ਚ ਆਏ, ਕੋਈ ਹੈ ਪਤਾ?
ਨਹੀਂ, ਇਹਦੇ ਬਾਰੇ ਆਪਾਂ ਨੂੰ ਕੋਈ ਪਤਾ ਨਹੀਂ ਕਦੋਂ ਹੈ।
ਜਾਂ ਉਹਨਾਂ ਦੇ ਕਿਸੇ ਵਾਰਸਾਂ ਨੇ ਕਦੇ ਇੱਥੋਂ ਤੱਕ ਆਉਣ ਦੀ ਕੋਸ਼ਿਸ਼ ਕੀਤੀ ਵੀ ਆਪਾਂ?
ਨਾ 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 ਨਾ, ਉਹਨਾਂ ਦੀ ਬਾਹਲੀ ਦੇਲੀ ਨਹੀਂ ਵਧੀ ਗਾ ਤੇ ਰਿਹਾਇਸ਼ ਸੀ ਉਹਨਾਂ ਦੀ ਨਾਭੇ ਰਹਿੰਦੇ ਹੈ, ਉਹ ਪਿੱਥੋਂ ਦੇ ਸੀ, ਉਹ ਨਾਭੇ ਰਹਿੰਦੇ ਸੀ।
ਜੀ। ਰਿਹਾਇਸ਼ ਨਾਭੇ ਸੀਗੇ।
ਹਾਂ,
ਤੇ ਕਿਸੇ ਟਾਈਮ ਇਹ ਇਹਦੀ ਕੀਮਤ ਜੇ ਕਿਸੇ ਨੇ ਲੈਣਾ ਹੁੰਦਾ ਸੀ ਮਹਾਨ ਕੋਸ਼ ਦਾ ਇੱਕ ਕਿੱਲੇ ਦੀ ਕੀਮਤ ਦੇ ਬਰਾਬਰ ਸੀਗਾ। ਤੇ ਬਾਪੂ ਇੱਕ ਗੱਲ ਦੱਸੋ, ਤੁਹਾਡੇ ਪਿੰਡ ਦੇ ਨੂੰ ਵੀ ਇਹ ਸ਼ਿਕਾਵਾ ਰਹਿੰਦਾ ਕਈ ਵਾਰੀ ਵੀ ਯਾਰ ਪਿੱਥੋਂ ਦਾ ਨਾਂ ਨਹੀਂ ਆਉਂਦਾ, ਜਾਂ ਦੁਨੀਆ ਨੂੰ ਪਤਾ ਵੀ ਜਿਹੜਾ ਪਿੱਥੋਂ ਦੇ ਵਿੱਚ ਭਾਈ kahan singh nabha ਦਾ ਜਨਮ ਦਿਨ ਹੋਇਆ? ਠੀਕ
ਕਹਿੰਦੀ ਹੈ ਕੁਛ ਕਰ ਆ ਸਕਦੇ, ਜੋ ਮਰਜ਼ੀ ਪਿੰਡ ਨੂੰ ਲਿਆ ਸਕਦੇ, ਸਮਝ ਗਿਆ।
ਜੀ।
ਇਹਨਾਂ ਨੇ ਅੱਗੇ ਨਹੀਂ ਪਿੰਡ ਲਿਆਂਦਾ ਉਹ।
ਸੋ ਮਤਲਬ ਉਹ ਥੋੜਾ ਰੰਜ ਰਹਿੰਦਾ ਵੀ ਯਾਰ ਆਪਣੇ ਪਿੰਡ ਦਾ ਜੇ ਉਹ ਰਿਆਸਤ ਦੇ ਸਮੇਂ ਦੇ ਵਿੱਚ ਉਹ ਇੰਨਾ ਕੁਝ ਸੀਗਾ ਤਾਂ ਕੁਝ ਵੀ ਹੋ ਸਕਦਾ
ਹਾਂ ਹਾਂ ਹਾਂ, ਇਹ ਕਰ ਸਕਦੇ, ਜੋ ਮਰਜ਼ੀ ਕਰ ਦਿੰਦੇ ਸੀ।
ਜੀ।
ਚਲੋ ਠੀਕ ਹੈ, ਪਿੰਡ ਬਾਰੇ ਨਹੀਂ ਹੋਇਆ। ਭਾਈ ਕਾਹਨ ਸੋ ਕਿਤੇ ਖੇਡ ਤਾਂ ਨਹੀਂ, ਜੇ ਬੰਦਾ ਸੋਚੇ ਕਿੱਡੀ ਗੁਰੂ ਪੜ੍ਹੀ ਤਾਂ ਇੱਥੇ ਹੋਰ ਵੀ ਜਨਤਾ ਜਾਂਦੀ ਹੈ, ਲਿਖ ਲਿਖ ਤੁਰੇ ਜਾਂਦੇ ਨਾ, ਪਰ ਕਿਸੇ ਬੰਦੇ 'ਚ ਕਲਾ ਹੁੰਦੀ ਹੈ। ਪਾਣੀ ਉੱਥੇ ਖੂਹੀ ਲੱਗੀ ਸੀ ਉਹ ਥਾਂ 'ਚ, ਉਹ ਖੂਹੀ 'ਚ ਉਹਨਾਂ ਟਾਈਮਾਂ 'ਚ ਝੋਟਾ ਜੋੜ ਕੇ ਪਾਣੀ ਕੱਢਦੇ, ਤੇ ਜਿਹੜੀਆਂ ਉੱਥੇ ਮੂਹਰੇ ਡੱਗੀਆਂ ਬਣੀਆਂ ਸੀ ਉਹ ਹਲਟੀ ਗੇੜ ਕੇ ਤੇ ਉਹ ਡੱਗੀਆਂ ਭਰ ਲੈਂਦੇ ਸੀ ਆਪ ਉਹਨਾਂ ਟਾਈਮਾਂ 'ਚ, ਜਦੋਂ ਕਿਤੇ ਗੇੜਾ ਮਾਰਦੇ ਸੀ।
ਜੀ। ਅੱਛਾ, ਇੰਨੀ ਇਹ ਮੰਨ ਲਓ ਵਿਸ਼ਾਲ ਸੀਗੀ ਹਵੇਲੀ, ਇਹਦੇ ਨਾਲੋਂ ਤਿੰਨ ਗੁਣਾ ਜ਼ਿਆਦਾ ਸੀ।
ਬਹੁਤ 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 ਵੱਡੀ, ਪੂਰਾ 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 ਪੂਰਾ।
ਪਸ਼ੂਆਂ ਵਾਲਾ ਅੱਡ ਸੀਗਾ, ਰਸੋਈ ਦਾ ਅੱਡ ਸੀਗਾ, ਸਭ ਕੁਝ ਭਾਂਤੀਆਂ ਦੇ ਪਾਣੀ ਦਾ ਅੱਡ ਸੀ। ਬਾਬੂ ਇਹ ਤੁਸੀਂ ਦੇਖੀ ਹੈ ਸਾਰੀ ਸਾਰੀ?
ਹਾਂ ਜੀ, ਮੈਂ ਦੇਖੀ।
ਭਾਈ kahan singh nabha ਜਿਹੜੇ ਹੈਗੇ ਆ, ਇੱਕ ਬਹੁਤ ਰੱਜੇ ਪੁੱਜੇ ਘਰੋਂ ਸੀ। ਜਿੱਥੇ ਮੈਂ ਖੜਾ ਇਹ ਹਵੇਲੀ ਆ, ਹਵੇਲੀ ਦਾ ਇਹ ਤੀਜਾ ਹਿੱਸਾ, ਠੀਕ ਆ। ਤੇ ਜਿੱਥੇ ਅੱਜ ਤੁਹਾਨੂੰ ਕਣਕ ਨਜ਼ਰ ਆਉਂਦੀ ਹੈ ਸਾਰੀ ਬੀਜੀ, ਇੱਥੇ ਕਦੇ ਨਾ ਕਦੇ ਪੱਚੀ ਤੀਹ ਕਿੱਲਿਆਂ ਦੇ ਵਿੱਚ ਬਾਗ ਲੱਗਿਆ ਹੋਇਆ ਸੀ ਤੇ ਬਾਗ ਦੇ ਵਿਚਾਲੇ ਇਹ ਹਵੇਲੀ ਬਣੀ ਹੋਈ ਸੀ। ਤੇ ਭਾਈ kahan singh nabha ਦਾ ਜਿਹੜਾ ਗੋਤ ਸੀ ਉਹ ਢਿੱਲੋਂ ਸੀ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ gurpreet kotli ਅੱਜ ਤੁਹਾਡੇ ਵਾਸਤੇ ਇੱਕ ਇਤਿਹਾਸਕ ਜਾਣਕਾਰੀ ਲੈ ਕੇ ਆਇਆ। ਮਹਾਨ ਕੋਸ਼। ਮਹਾਨ ਕੋਸ਼ ਉਹ ਪੁਸਤਕ ਆ, ਉਹ ਸਾਡਾ ਗ੍ਰੰਥ ਹੈ ਜਿਹੜਾ ਕਿ ਆਪਾਂ ਗੱਲ ਕਰੀਏ ਸੰਸਕ੍ਰਿਤ ਦੇ ਰਿਗਵੇਦ ਹੋਣ ਜਾਂ ਚਾਰ ਵੇਦ ਹੋਣ, ਉਹਨਾਂ ਨੂੰ ਮਾਰ ਪਾਉਂਦਾ, ਕਿਉਂਕਿ ਊੜੇ ਤੋਂ ਲੈ ਕੇ ਆਖਰੀ ਅੱਖਰ ਤੱਕ ਜਿਹੜਾ ਦਾੜੇ ਤੱਕ ਸਾਰਾ ਕੁਝ ਇੱਥੇ ਲਿਖਿਆ। ਇੱਥੋਂ ਤੱਕ ਮਰਦਾਂ ਦੀਆਂ ਕਿਸਮਾਂ, ਔਰਤਾਂ ਦੀਆਂ ਕਿਸਮਾਂ, ਕਿਹੜਾ ਪਿੰਡ ਕਦੋਂ ਬਣਿਆ, ਕੋਟ ਭਾਈ ਜ਼ਿਲ੍ਹਾ ਹੁੰਦਾ ਸੀ, ਫਰੀਦਕੋਟ ਦਾ ਨਾਂ ਕਿਵੇਂ ਬਦਲਿਆ ਗਿਆ, ਹਰ ਚੀਜ਼ ਬਾਰੇ ਦੁਨੀਆ ਦੀ ਜਾਣਕਾਰੀ ਸੱਟੇ ਵਾਲਿਆਂ ਤੋਂ ਲੈ ਕੇ ਹਰ ਚੀਜ਼ ਤੁਹਾਨੂੰ ਇਹਦੇ ਵਿੱਚ ਮਿਲ ਜਾਣੀ ਹੈ, ਠੀਕ ਹੈ। ਸੋ ਅਸਲ ਦੇ ਵਿੱਚ ਜਿਹੜੇ ਭਾਈ kahan singh nabha ਸੀਗੇ, ਇਹ ਵਜ਼ੀਰ ਸੀਗੇ ਪਟਿਆਲਾ ਰਿਆਸਤ ਦੇ ਵਿੱਚ, ਠੀਕ ਆ। ਇਹ ਕਿਵੇਂ ਛਪਿਆ ਉਹਦੇ ਬਾਰੇ ਅਲੱਗ ਵੀਡੀਓ ਕਰਾਂਗੇ, ਪਰ ਅੱਜ ਤੁਹਾਨੂੰ ਮੈਂ ਦਿਖਾਉਣਾ ਕਿ ਭਾਈ kahan singh nabha ਜਿਹੜੇ ਹੈਗੇ ਇੱਕ ਬਹੁਤ ਰੱਜੇ ਪੁੱਜੇ ਘਰੋਂ ਸੀ। ਜਿੱਥੇ ਮੈਂ ਖੜਾ ਇਹ ਹਵੇਲੀ ਆ, ਹਵੇਲੀ ਦਾ ਇਹ ਤੀਜਾ ਹਿੱਸਾ, ਠੀਕ ਆ। ਤੇ ਜਿੱਥੇ ਅੱਜ ਤੁਹਾਨੂੰ ਕਣਕ ਨਜ਼ਰ ਆਉਂਦੀ ਹੈ ਸਾਰੀ ਬੀਜੀ, ਇੱਥੇ ਕਦੇ ਨਾ ਕਦੇ ਪੱਚੀ ਤੀਹ ਕਿੱਲਿਆਂ ਦੇ ਵਿੱਚ ਬਾਗ ਲੱਗਿਆ ਹੋਇਆ ਸੀ ਤੇ ਬਾਗ ਦੇ ਵਿਚਾਲੇ ਇਹ ਹਵੇਲੀ ਬਣੀ ਹੋਈ ਸੀ। ਤੇ ਭਾਈ kahan singh nabha ਦਾ ਜਿਹੜਾ ਗੋਤ ਸੀ ਉਹ ਢਿੱਲੋਂ ਸੀ, ਮਤਲਬ ਕਿ ਢਿੱਲੋਂ ਪਰਿਵਾਰ ਨਾਲ ਸੰਬੰਧ ਸੀ। ਤੇ ਉਹਨਾਂ ਦਾ ਜਿਹੜਾ ਜੱਦੀ ਪਿੰਡ ਸੀ ਉਹ ਪਿੰਡ ਹੈਗਾ ਪਿੱਥੋਂ। ਪਿੱਥੋਂ ਪਿੰਡ ਨੂੰ ਕੌਣ ਨਹੀਂ ਜਾਣਦਾ, ਕਬੱਡੀ ਹੋਵੇ ਤੱਕ ਇੱਥੋਂ ਦੀ ਬਹੁਤ ਮਹਾਨ ਟੀਮ ਰਹੀ ਹੈ। ਤੇ ਉਹ ਤੋਂ ਬਿਨਾਂ ਵੀ ਕਾਫੀ ਹੋਰ ਚੀਜ਼ਾਂ 'ਚ ਵੀ ਪਿੱਥੋਂ ਰਾਮਪੁਰੇ ਦੀ ਜਮਾਂ ਕੁੱਖ ਦੇ ਵਿੱਚ ਵਸਦਾ। ਤੇ ਅੱਜ ਮੇਰੇ ਨਾਲ ਉਹ ਬਾਪੂ ਨੇ ਜਿਨ੍ਹਾਂ ਕੋਲ ਇਹ ਜਿਹੜਾ ਹੈਗਾ ਭਾਈ kahan singh nabha ਦੀ ਇਹ ਵਿਰਾਸਤ ਆਈ ਹੈ। ਵਿਰਾਸਤ ਮਤਲਬ ਕਿ ਹਵੇਲੀ ਦੇ ਅੱਜ ਮਾਲਕ ਨੇ, ਜ਼ਮੀਨਾਂ ਦੇ ਅੱਜ ਮਾਲਕ ਨੇ। ਬਾਪੂ ਸਤਿ ਸ੍ਰੀ ਅਕਾਲ। ਪਹਿਲਾਂ ਤਾਂ ਬਾਪੂ ਜੀ, ਤੁਹਾਨੂੰ ਪਤਾ ਵੀ ਇਹ ਜਿਹੜਾ ਹੈਗਾ ਭਾਈ kahan singh nabha ਦੀ ਹਵੇਲੀ ਹੈ।
ਸਤਿ ਸ੍ਰੀ ਅਕਾਲ ਜੀ। ਹਾਂ ਜੀ, ਜਾਮਾ।
ਤੋ ਸੋ ਆਪਾਂ ਪਹਿਲਾਂ ਭਾਈ kahan singh nabha ਦੀ ਤਸਵੀਰ ਵੀ ਜਿਹੜੀ ਹੈ ਦਰਸ਼ਕਾਂ ਨੂੰ ਦੱਸ ਦਈਏ। ਭਾਈ kahan singh nabha ਉਹ ਜੇ ਆਪਾਂ ਜਦੋਂ ਮਹਾਨ ਕੋਸ਼ ਖੋਲਦੇ ਆ ਨਾ, ਤੁਹਾਨੂੰ ਚਾਹੇ ਆਪਾਂ ਕਹੀਏ ਸਰਹੰਦ ਹੋਵੇ, ਚਾਹੇ ਚਮਕੌਰ ਸਾਹਿਬ ਹੋਵੇ, ਚਾਹੇ ਇਹ ਤਾਂ ਚਲੋ ਆਪਣੇ ਹੋ ਗਏ ਨਕਸ਼ੇ, ਪਰ ਮੈਨੂੰ ਸਭ ਤੋਂ ਵੱਡਾ ਨਕਸ਼ਾ ਜਿਹੜਾ ਆ ਨੇ ਸਭ ਤੋਂ ਵੱਡਾ ਆ ਹਿੰਦੁਸਤਾਨ ਦਾ ਪੁਰਾਣਾ ਨਕਸ਼ਾ।
ਬਗਦਾਦ।
ਜੇ ਤੁਸੀਂ ਦੇਖੋ ਹਿੰਦੁਸਤਾਨ ਪੁਰਾਣਾ ਨਕਸ਼ਾ ਵੀ ਕਿੱਥੋਂ ਤੱਕ ਹੁੰਦਾ ਸੀਗਾ, ਇੱਥੋਂ ਤੱਕ ਕਿ ਜਿਹੜਾ ਨਕਸ਼ਾ ਬਗਦਾਦ, ਕਿਉਂਕਿ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਆ ਜਿਹੜਾ ਕਾਬਲ, ਕੰਧਾਰ, ਬਗਦਾਦ ਤੱਕ ਸੀਗਾ, ਹੈਨਾ। ਇਹ ਸਾਰੇ ਨਕਸ਼ੇ ਇਹਦੇ ਵਿੱਚ ਪਰੋਏ ਆ। ਤੇ ਅੱਜ ਆਪਾਂ ਉਹਨਾਂ ਦੇ ਪਰਿਵਾਰ ਦਾ, ਉਹਨਾਂ ਦੇ ਘਰ ਦਾ ਨਕਸ਼ਾ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਬਾਪੂ ਜੀ, ਤੁਸੀਂ ਜਿਹੜੀ ਇਹ ਮੰਨ ਲਓ ਜਾਇਦਾਦ ਆ, ਇਹ ਕਿੰਨਾ ਚਿਰ ਪਹਿਲਾਂ ਲਈ ਸੀਗੀ?
ਅਸੀਂ ਸਾਡੇ ਲਈ ਨੂੰ ਤਾਂ ਹੋ ਗਏ ਨੂੰ ਅਠਾਰਾਂ ਵਰੇ ਜਦੋਂ ਅਸੀਂ ਖਰੀਦੀ ਹੈ।
ਹਾਂਜੀ। ਅੱਛਾ ਬਾਪੂ ਜੀ, ਠੀਕ ਹੈ
ਤੇ ਜਿਹੜੀ ਲਈ ਸੀ ਪਹਿਲਾਂ ਵਾਲੇ ਨੇ, ਉਹਨੂੰ ਲਈ ਨੂੰ ਤਾਂ ਘੱਟ ਤੋਂ ਘੱਟ ਤੈਨੂੰ ਮੈਂ ਦੱਸਦਾ ਟੱਕ ਚੱਕਿਆਂ ਨੂੰ ਵੀ ਉੱਤੇ ਹੋ ਗਏ ਪੰਜਾਹ ਤੋਂ, ਤੇ ਉਹਨਾਂ ਨੂੰ ਵੀ ਖਰੀਦੀ ਨੂੰ ਇਹਨੂੰ ਹੋ ਗਏ ਪੰਤਾਲੀ ਸਾਲ ਜਿਹਨੇ ਉਹ ਬੰਦੇ ਨੇ ਖਰੀਦੀ ਸੀ।
ਜੀ। ਪੰਤਾਲੀ ਮੰਨ ਲਾ ਵੀ।
ਉਦੋਂ ਸਾਰੀ ਕਾਇਮ ਸੀ ਪੂਰੀ, ਪਸ਼ੂ ਡੰਗਰ ਵਾਲਾ ਵੀ ਸਾਰੇ ਮੂਹਰੇ ਸੀ, ਉਹ ਥਾਈਂ ਪੂਰਾ ਡਾਵਰ ਪਰਲੇ ਪਾਸੋਂ ਰਾਹ ਆਉਂਦਾ ਸੀ।
ਠੀਕ ਹੈ ਜੀ। ਅੱਛਾ, ਠੀਕ ਹੈ,
ਤੇ ਬਾਕੀ ਜਿਹੜਾ ਖਾਣਾ ਬਣਦਾ ਸੀ ਉਹਦੇ ਮੂਹਰੇ ਕਮਰੇ ਸੀ, ਜਗ੍ਹਾ ਥੱਲੇ ਪਈ ਵੀ ਸੀ ਪੂਰੀ।
ਠੀਕ ਹੈ ਜੀ,
ਘੱਟ ਤੋਂ ਘੱਟ ਵੀਹ ਕਰਮਾਂ ਲੰਮੀ ਮੂਹਰੇ ਜਗ੍ਹਾ ਬਣੀ ਸੀ ਅੱਡੋ ਅੱਡੀ, ਜਿੱਥੇ ਭੋਜਨ ਬਣਦਾ ਸੀ ਬਾਕਾਇਦਾ।
ਠੀਕ ਹੈ
ਪਾਣੀ ਉੱਥੇ ਖੂਹੀ ਲੱਗੀ ਸੀ ਉਹ ਥਾਂ 'ਚ, ਉਹ ਖੂਹੀ 'ਚ ਉਹਨਾਂ ਟਾਈਮਾਂ 'ਚ ਝੋਟਾ ਜੋੜ ਕੇ ਪਾਣੀ ਕੱਢਦੇ।
ਜੀ।
ਤੇ ਜਿਹੜੀਆਂ ਉੱਥੇ ਮੂਹਰੇ ਡੱਗੀਆਂ ਬਣੀਆਂ ਸੀ ਉਹ ਹਲਟੀ ਗੇੜ ਕੇ ਤੇ ਉਹ ਡੱਗੀਆਂ ਭਰ ਲੈਂਦੇ ਸੀ ਆਪਦੀਆਂ ਉਹਨਾਂ ਟਾਈਮਾਂ 'ਚ ਜਦੋਂ ਕਿਤੇ ਗੇੜਾ ਮਾਰਦੇ
ਅੱਛਾ, ਇੰਨੀ ਇਹ ਮੰਨ ਲਓ ਵਿਸ਼ਾਲ ਸੀਗੀ ਹਵੇਲੀ, ਇਹਦੇ ਨਾਲੋਂ ਤਿੰਨ ਗੁਣਾ ਜ਼ਿਆਦਾ ਸੀ।
ਬਹੁਤ ਵੱਡੀ, ਬਹੁਤ ਬਹੁਤ ਵੱਡੀ, ਪੂਰਾ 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 ਪੂਰਾ।
ਪਸ਼ੂਆਂ ਵਾਲਾ ਅੱਡ ਸੀਗਾ, ਰਸੋਈ ਦਾ ਅੱਡ ਸੀਗਾ, ਸਭ ਕੁਝ ਪਾਣੀ ਪਾਣੀ ਦਾ ਅੱਡ ਸੀ। ਬਾਪੂ, ਇਹ ਤੁਸੀਂ ਦੇਖੀ ਹੈ ਸਾਰੀ ਸਾਰੀ?
ਹਾਂ ਜੀ, ਮੈਂ ਦੇਖੀ।
ਤੇ ਬਾਪੂ ਇਹ ਤੁਹਾਡਾ ਪਿੰਡ ਫਿਰ ਰਿਆਸਤੀ ਰਿਹਾ? ਇਹ ਤਾਂ ਉਹ ਟਾਈਮਾਂ ਦੇ ਵਿੱਚ ਤਾਂ ਕੱਚੀਆਂ ਇੱਟਾਂ ਦੇ ਘਰ ਹੁੰਦੇ, ਜਿਹੜੇ ਟਾਈਮਾਂ ਦੇ ਵਿੱਚ ਇਹ ਰੇਲ ਗੱਡੀ ਦੀਆਂ ਲਾਈਨਾਂ ਚੜਾਈ ਬੈਠੇ ਆ ਜਾਂ ਮੰਨ ਲਓ ਇੱਟਾਂ ਪੱਕੀਆਂ, ਇਹ ਕਿੱਥੋਂ ਆਈਆਂ ਤੇ ਕਿਵੇਂ ਆਈਆਂ?
ਇਹ ਹੁਣ ਭਾਈ ਕਾਹਨ ਸਿੰਘ ਰਾਜੇ ਦਾ ਵਜ਼ੀਰ ਦੱਸਦੇ ਨੇ, ਇਹਦੀ ਉਹਨਾਂ ਦਾ ਵਜ਼ੀਰ ਸੀ।
ਜੀ ਜੀ
ਉਹਦੀ ਇੱਥੇ ਜੋ ਜ਼ਮੀਨਾਂ ਸੀ ਉਹਨਾਂ ਟਾਈਮਾਂ 'ਚ, ਜਿਹਦੀ ਜਿਵੇਂ ਹੁਣ ਆਪਾਂ ਅੱਗੇ ਆਏ ਦੱਸਦੇ ਨੇ, ਪਹਿਲਾਂ ਆਪਾਂ ਸਿਆਣੇ ਦੀਆਂ ਗੱਲਾਂ ਸੁਣਦੇ ਹਾਂ, ਜਿਹਦੀ ਜਿਵੇਂ ਰਾਜੇ ਦਾ ਵਜ਼ੀਰ ਸੀ, ਜਿਹੜੀ ਧਰਤੀ ਸੀ ਉਦੋਂ ਆਮ ਜੇ ਬੰਦਾ ਘਰ 'ਚ ਛੜਾ ਸੀ, ਔਰਤਾਂ ਨਹੀਂ ਸੀ, ਕੋਈ ਇਕੱਲਾ ਬੰਦਾ ਰਹਿ ਗਿਆ, ਉਹ ਜ਼ਮੀਨ ਉਹਨਾਂ ਦੇ ਨਾਂ ਟੁੱਟਦੀ ਸੀ, ਉਹਨਾਂ 'ਚੋਂ ਇਹਨਾਂ ਦੇ ਨਾਂ ਚੜ੍ਹੀ ਵੀ ਸੀ ਜਾਇਦਾਦ।
ਹਾਂ ਜੀ ਜੀ।
ਫਿਰ ਉਹ ਮਾਲਕ ਬਣੇ ਸੀ। ਸਾਡੇ ਪਿੰਡ ਇਹ ਇਕੱਲੀ ਨਹੀਂ, ਸਾਡੇ ਪਿੰਡ 'ਚ ਘੱਟ ਤੋਂ ਘੱਟ ਸੌ ਡੂਢ ਸੌ ਕਿੱਲਾ ਇਹਨਾਂ ਦਾ,
ਅੱਛਾ, ਸੌ ਡੇਢ ਸੌ ਕਿੱਲਾ ਜ਼ਮੀਨ ਹੈ ਇਹਨਾਂ ਦੀ।
ਇਹਨਾਂ ਦੀ ਘੱਟ ਤੋਂ ਘੱਟ।
ਤੇ ਹਵੇਲੀ ਇੱਥੇ ਸੀ ਕਿਤੇ ਪਿੰਡ 'ਚ ਵੀ ਸੀ?
ਨਾ, ਪਿੰਡ 'ਚ ਵੀ ਹੈਗੀ ਸੀ, ਪਿੰਡ 'ਚ ਹੈਗੀ ਸੀ।
ਅੱਛਾ, ਤੇ ਕਿੰਨਾ ਚਿਰ ਪਹਿਲਾਂ ਗਏ ਆ ਪਿੰਡੋਂ, ਕੋਈ ਹੈ ਕੋਈ ਆਈਡੀਆ?
ਨਹੀਂ, ਉਹਦਾ ਆਪਾਂ ਨੂੰ ਕੋਈ ਨਹੀਂ, ਕਿੰਨਾ ਚਿਰ ਪਹਿਲਾਂ ਗਏ ਨੇ
ਤੇ ਮੰਨ ਲਓ ਜਿਹੜਾ ਹੈਗਾ ਇਹ ਨਹੀਂ ਪਤਾ।
ਨਾ ਇਹਦੇ ਬਾਰੇ।
ਤੇ ਹੁਣ ਕੋਈ ਫਿਰ ਅੰਤ ਵਾਰੀ ਇਹ ਜਿਹੜਾ ਭਾਈ kahan singh nabha ਦਾ ਵਾਰਸ ਕਦੋਂ ਤੁਹਾਡੇ ਪਿੰਡ ਚ ਆਏ, ਕੋਈ ਹੈ ਪਤਾ?
ਨਹੀਂ, ਇਹਦੇ ਬਾਰੇ ਆਪਾਂ ਨੂੰ ਕੋਈ ਪਤਾ ਨਹੀਂ ਕਦੋਂ ਹੈ।
ਜਾਂ ਉਹਨਾਂ ਦੇ ਕਿਸੇ ਵਾਰਸਾਂ ਨੇ ਕਦੇ ਇੱਥੋਂ ਤੱਕ ਆਉਣ ਦੀ ਕੋਸ਼ਿਸ਼ ਕੀਤੀ ਵੀ ਆਪਾਂ?
ਨਾ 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 ਨਾ, ਉਹਨਾਂ ਦੀ ਬਾਹਲੀ ਦੇਲੀ ਨਹੀਂ ਵਧੀ ਗਾਹਾਂ, ਜਿਹੜਾ ਕੁਦਰਤ ਦੀ ਖੇਡ ਖੇਡੀ ਹੈ, ਜਿਨ੍ਹਾਂ ਨੇ ਖਰੀਦੀ ਸੀ ਭਾਈ ਕਾਹਨ ਸੋਂਕਿਆਂ ਨੇ, ਉਹਨਾਂ ਦੀ ਗਾਹਾਂ ਰਿਵਾਜ ਨਹੀਂ ਵਧੀ ਕੁਦਰਤ ਤੋਂ।
ਅੱਛਾ ਗਾ ਹਾਂ ਕਾਹਨ ਸਿੰਘ। ਅੱਛਾ, ਕਾਹਨ ਸਿੰਘ ਦੀ ਆਪ ਦੀ ਜਿਨ੍ਹਾਂ ਨੇ ਮਹਾਨ ਕੋਸ਼ ਲਿਖਿਆ, ਉਹਨਾਂ ਦੀ ਲਾਦ ਨਹੀਂ ਵਧੀ।
ਹਾਂ ਹਾਂ ਗਾਹਾਂ ਪੋਤਿਆਂ ਤਾਈਂ ਵੱਧ ਕੇ ਗਾਹਾਂ ਉਹਨਾਂ ਦੇ ਰਿਵਾਜ ਨਹੀਂ ਵਧੀ। ਦੋ ਦੋ ਉਹਨਾਂ ਨੇ ਵਿਆਹ ਵੀ ਕਰਾਏ, ਤਿੰਨ ਤਿੰਨ ਵਿਆਹ ਕਰਾਏ, ਤੇ ਮਹਾਰਾਜ ਦੀ ਕੋਈ ਕਰੋਪੀ ਤੇ ਰਿਵਾਜ ਨਾ ਉਹਨਾਂ ਦੀ ਗਾਹਾਂ ਵਧੀ।
ਠੀਕ ਹੈ ਜੀ, ਠੀਕ ਹੈ
ਤੇ ਰਿਆਸ ਸੀ ਉਹਨਾਂ ਦੀ ਨਾਭੇ ਰਹਿੰਦੇ ਹੈ, ਉਹ ਪਿੱਥੋਂ ਦੇ ਸੀ, ਉਹ ਨਾਭੇ ਰਹਿੰਦੇ ਸੀ।
ਜੀ। ਰਿਹਾਇਸ਼ ਨਾਭੇ ਸੀਗੇ।
ਹਾਂ
ਜਿਵੇਂ ਮੰਨ ਲਾ ਹੁਣ ਅੱਜ ਕੱਲ੍ਹ ਵੀ ਜਿਵੇਂ ਕੋਈ ਪੜ੍ਹਿਆ ਲਿਖਿਆ ਮੰਨ ਲਾ ਪਿੰਡ ਛੱਡ ਕੇ ਸ਼ਹਿਰ ਰਹਿਣ ਲੱਗ ਪੈਂਦਾ ਹੈ, ਉਵੇਂ ਸੀਗਾ
ਹਾਂ, ਤੇ ਨਾਭੇ ਵੀ ਐਂ ਦੱਸਦੇ ਨਾ, ਕਹਿੰਦੀ ਪੰਜ ਸੌ ਕਿੱਲਾ ਜ਼ਮੀਨ ਦਾ ਸੀ ਨਾਭੇ 'ਚ ਇਹਨਾਂ ਦਾ।
ਜੀ।
ਹਾਂ, ਉੱਥੇ ਹੀ ਰਹੇ।
ਸੋ ਦੇਖ ਲਓ ਜਿਹੜਾ ਇਹ ਜਿਹੜਾ ਇਹ ਮਹਾਨ ਕੋਸ਼ ਆ, ਜਦੋਂ ਕਹਿੰਦੇ ਭਾਈ ਜਿਹੜਾ kahan singh nabha ਨੇ, ਕਿਉਂਕਿ ਨਾਭੇ ਰਹਿੰਦੇ ਸੀਗੇ, ਕਾਹਨ ਸਿੰਘ ਉਹਨਾਂ ਦਾ ਨਾਂ ਸੀ, ਤੇ ਪਰ ਪਿੱਛਾ ਉਹਨਾਂ ਦਾ ਇੱਥੋਂ ਦਾ ਸੀਗਾ। ਪਰ ਜਦੋਂ ਇਹ ਅੱਜ ਦਾ ਚਾਹੇ ਬੜਾ ਆਪਾਂ ਨੂੰ ਲੱਗਦੀ ਹੈ ਕਿ ਮਾਮੂਲੀ ਜੀ ਪੁਸਤਕ ਆ, ਥੋੜ੍ਹੇ ਜਿਹੇ ਰੁਪਿਆਂ 'ਚ ਖਰੀਦ ਲਾਂਗੇ। ਵੈਸੇ ਤਾਂ ਭਾਸ਼ਾ ਵਿਭਾਗ ਨੇ ਜਿੱਥੋਂ ਤੱਕ ਅਸੀਂ ਜਾਣਕਾਰੀ ਲਈ ਆ, ਜਿੰਨੇ ਛਾਪੇ ਸੀਗੇ ਹੁਣ ਉਹਨਾਂ ਕੋਲੇ ਛਾਪਣ ਵਾਸਤੇ ਅਜੇ ਤੱਕ ਬਜਟ ਵੀ ਹੈ ਨਹੀਂਗਾ ਵੀ ਤਾਂ ਕਿ ਜਿਹੜਾ ਹੈਗਾ ਅੱਜ ਦੇ, ਕਿਉਂਕਿ ਕੱਲ੍ਹ ਦੀ ਗੱਲ ਹੀ ਅਸੀਂ ਭਾਸ਼ਾ ਵਿਭਾਗ ਦੇ ਇੱਕ ਸੱਜਣ ਨਾਲ ਗੱਲ ਕਰ ਰਹੇ ਸੀ ਕਿ ਮਹਾਨ ਕੋਸ਼ ਮਿਲ ਜੂ, ਉਹ ਕਹਿੰਦਾ ਵੀ ਭਾਸ਼ਾ ਵਿਭਾਗ ਕੋਲੇ ਜਿੰਨੇ ਸੀਗੇ ਉਹ ਵਿਕ ਗਏ ਆ, ਤੇ ਗਾਂਹ ਹਜੇ ਸਾਡੇ ਕੋਲੇ ਪੰਜਾਬੀ ਯੂਨੀਵਰਸਿਟੀ ਨੂੰ ਜਿਹੜਾ ਭਾਸ਼ਾ ਵਿਭਾਗ ਨੂੰ ਸੌਰੀ ਸਰਕਾਰ ਨੇ ਬਜਟ ਨਹੀਂ ਦਿੱਤਾ। ਤੇ ਕਿਸੇ ਟਾਈਮ ਇਹ ਇਹਦੀ ਕੀਮਤ ਜੇ ਕਿਸੇ ਨੇ ਲੈਣਾ ਹੁੰਦਾ ਸੀ ਮਹਾਨ ਕੋਸ਼ ਦਾ ਇੱਕ ਕਿੱਲੇ ਦੀ ਕੀਮਤ ਦੇ ਬਰਾਬਰ ਸੀਗਾ। ਮੰਨ ਲਓ ਅੱਜ ਤੀਹ ਲੱਖ ਦਾ ਕਿੱਲਾ ਆਰਾਮ ਨਾਲ ਹੋਇਆ ਪਿਆ ਪਿੰਡਾਂ ਦੇ ਵਿੱਚ, ਤੇ ਇਹਦੀ ਕੀਮਤ ਤੀਹ ਲੱਖ ਰੁਪਏ ਸੀਗੀ।
ਠੀਕ ਹੈ,
ਐਡੀ ਕੀਮਤੀ ਇਹ ਆਪਾਂ ਅੱਗੇ ਬੇਸ਼ਕੀਮਤੀ ਕਿਤਾਬ ਸੀ। ਤੇ ਜਦੋਂ ਭਾਈ kahan singh nabha ਨੇ ਇਹ ਲਿਖਿਆ ਤੇ ਭਾਵੇਂ ਉਹ ਜੱਦੀ ਪੁਸ਼ਤੀ ਸਰਦਾਰ ਸੀਗੇ, ਪਰ ਇਹਨੂੰ ਛਪਵਾਉਣ ਵਾਸਤੇ ਉਹ ਉਹਨਾਂ ਸਮਿਆਂ ਦੇ ਵਿੱਚ ਇਹਦੀ ਕੀਮਤ ਬਹੁਤ ਜ਼ਿਆਦਾ ਸੀ। ਤੇ ਉਹ ਸਮਿਆਂ ਦੇ ਵਿੱਚ ਜਿਹੜੀ ਭਾਈ kahan singh nabha ਨੂੰ ਜਿਹੜਾ ਮਹਾਨ ਕੋਸ਼ ਛਪਵਾਉਣ ਦੇ ਵਿੱਚ ਜਿਹੜੀ ਮਦਦ ਕੀਤੀ ਸੀ, ਉਹ ਪਟਿਆਲਾ ਰਿਆਸਤ ਨੇ ਕੀਤੀ। ਤਾਂ ਕਰਕੇ ਜਿਹੜਾ ਹੈਗਾ ਆਪਾਂ ਕਹੀਏ ਕੈਪਟਨ ਅਮਰਿੰਦਰ ਸਿੰਘ ਦੇ ਦਾਦਾ ਜੀ ਨੇ ਉਹ ਸਮੇਂ ਦੇ ਵਿੱਚ ਕੀਤੀ। ਤਾਂ ਕਰਕੇ ਜਿਹੜਾ ਜਦੋਂ ਛਾਪ ਛਾਪਕ ਲਿਖਿਆ ਹੁੰਦਾ ਤਾਂ ਉੱਥੇ ਇਹਨਾਂ ਨੇ ਪਟਿਆਲਾ ਰਿਆਸਤ ਦਾ ਜ਼ਿਕਰ ਕੀਤਾ ਹੁੰਦਾ। ਤੇ ਬਾਪੂ ਇੱਕ ਗੱਲ ਦੱਸੋ, ਤੁਹਾਡੇ ਪਿੰਡ ਦੇ ਨੂੰ ਵੀ ਇਹ ਸ਼ਿਕਾਵਾ ਰਹਿੰਦਾ ਕਈ ਵਾਰੀ ਵੀ ਯਾਰ ਪਿੱਥੋਂ ਦਾ ਨਾਂ ਨਹੀਂ ਆਉਂਦਾ, ਜਾਂ ਦੁਨੀਆਂ ਨੂੰ ਪਤਾ ਵੀ ਜਿਹੜਾ ਪਿੱਥੋਂ ਦੇ ਵਿੱਚ ਭਾਈ kahan singh nabha ਦਾ ਜਨਮ ਦਿਨ ਹੋਇਆ
ਨਹੀਂ, ਇਹਦੇ ਬਾਰੇ ਨਹੀਂ, ਇਹਦੇ ਇਹਦੇ ਬਾਰੇ ਥੋੜ੍ਹਾ ਜਿਹਾ ਐਂ ਸੀ, ਜਿਹਦੀ ਇਹਦੇ ਬਾਰੇ ਪਿੰਡ ਨੇ ਉਦੋਂ ਫਰਕ ਵੀ ਸੀ ਤੇ ਊਂ ਹੁਣ ਵੀ ਲਾ ਲਓ, ਜਿਹੜੇ ਬੰਦੇ ਨੇ ਪਿੰਡ ਦੀ ਖਾਤਰ ਜਾਂਦੀ ਕੋਈ ਤਰੱਕੀ ਨਹੀਂ ਕਰੀ, ਉਹਦਾ ਖਾਤਰ ਇਹਦਾ ਕਿਸੇ ਕੰਮ 'ਚ ਨਾਂ ਵੀ ਨਹੀਂ ਪਵਾਇਆ।
ਪਿੰਡ ਦੇ? ਹਾਂਜੀ,
ਇਹਦੀ ਆਪਣੇ ਪਿੰਡ ਨੂੰ ਇਹਨੇ ਕੋਈ ਤਰੱਕੀ ਨਹੀਂ ਕਰੀ ਆਪਣੇ ਪਿੰਡ 'ਚ ਇਹਨੇ, ਜਿਵੇਂ ਐਡਾ ਉਹਦਾ ਸੀ।
ਮਤਲਬ ਤੁਸੀਂ ਕਹਿੰਦੇ ਵੀ ਉਹਨਾਂ ਅਸਰ ਅਸਰ ਰਸੂਖ ਬਦਲ ਕੇ ਵੀ ਕੁਛ ਵੀ ਕਰਾ ਸਕਦੇ ਸੀਗੇ।
ਹਾਂ ਹਾਂ, ਕੋ ਕਰਾ ਆਂਦੇ ਬਸ ਇਹ ਗੱਲ ਤੋਂ ਨਗਰ ਨੇ ਪਿੱਛੇ ਰੱਖਿਆ।
ਹਾਂ
ਉਹ ਕਿਸੇ ਗੁਰੂ ਘਰ ਪਿਆ ਤੇ ਕੋਈ ਕੰਮ ਗੁਰੂ ਘਰ ਦਾ ਹੋਇਆ, ਜਿਹਦੀ ਅੱਗੇ ਇਹਨਾਂ ਦਾ ਨਾਮ ਲਿਆਂਦਾ, ਜਾਂਦੀ ਇਹ ਕੁਛ ਕਰਾ ਸਕਦੇ, ਜੋ ਮਰਜ਼ੀ ਪਿੰਡ ਨੂੰ ਲਿਆ ਸਕਦੇ ਆ, ਸਮਝ ਗਿਆ।
ਹਾਂ ਠੀਕ ਆ ਜੀ।
ਇਹਨਾਂ ਨੇ ਅੱਗੇ ਨਹੀਂ ਪਿੰਡ ਲਿਆਂਦਾ ਉਹ।
ਸੋ ਮਤਲਬ ਉਹ ਥੋੜਾ ਰੰਜ ਰਹਿੰਦਾ ਵੀ ਯਾਰ ਆਪਣੇ ਪਿੰਡ ਦਾ ਜੇ ਉਹ ਰਿਆਸਤ ਦੇ ਸਮੇਂ ਦੇ ਵਿੱਚ ਉਹ ਇੰਨਾ ਕੁਝ ਸੀਗਾ ਤਾਂ ਕੁਝ ਵੀ ਹੋ ਸਕਦਾ ਸੀਗਾ
ਹਾਂ ਹਾਂ ਹਾਂ, ਇਹ ਕਰ ਸਕਦੇ, ਜੋ ਮਰਜ਼ੀ ਕਰ ਦਿੰਦੇ ਸੀ, ਇਹਨਾਂ ਨੂੰ ਘਾਟਾ ਕਿਹੜੀ ਗੱਲ ਦਾ ਸੀ।
ਜੀ। ਤਾਂ ਤੁਸੀਂ ਬਾਪੂ ਫਿਰ ਇਹ ਹਵੇਲੀ ਆ, ਵੈਸੇ ਤਾਂ ਜਿਹੜਾ ਹੈਗਾ ਆਪਾਂ ਗੱਲ ਕਰੀਏ ਇੱਕ ਜਿਹੜਾ ਹੈਗਾ ਕੋਠਾ ਹੀ ਬਣਾ ਲੈਂਦਾ ਬੰਦਾ, ਅਗਲਾ ਕਹਿੰਦਾ ਯਾਰ ਕਿੱਥੇ ਜਿਹੜਾ ਹੈਗਾ ਇਹਨਾਂ ਨੇ ਆਪਾਂ ਮੰਨ ਲਓ ਇਹਨੂੰ ਢਾਲ ਗਏ। ਇਹ ਹੁਣ ਤੁਹਾਡੀ ਇਹਦੀ ਕੀ ਇੱਛਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹਨੂੰ ਕਿਸ ਤਰ੍ਹਾਂ ਰੱਖੋਗੇ?
ਇਹਨੂੰ ਰੱਖਾਂਗੇ ਐਵੇਂ ਜੇ ਕਿ ਜਿੰਨਾ ਚਿਰ ਆਪ ਜਿਵੇਂ ਭਰਾ ਤਾਂ ਮੇਰਾ ਮਰ ਗਿਆ, ਸਾਡੀਆਂ ਹਰ ਨਾੜੀਆਂ ਪੰਜਾਲੀਆਂ ਨਾੜ ਅੰਦਰ ਪਏ ਨੇ ਤੇ ਗੱਡੇ ਦੀ ਜੋੜੀ ਘਰੇ ਪਈ ਆ ਜਮਾ ਰੰਗ ਕਰਾ ਕੇ ਕਤਰ ਕੇ, ਜਿੰਨਾ ਚਿਰ ਆਪ ਖੜੇ ਹੋਣਾ ਜਿੱਥੇ ਖੜੀ ਹੈ, ਤੇ ਜਦੋਂ ਆਪ ਮਰ ਗਏ ਭਾਵੇਂ ਜਵਾਕ ਕੱਲ ਨੂੰ ਢਾਹ ਲੈਣ ਬਸ।
ਜੀ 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 ਮਤਲਬ ਤੁਸੀਂ ਇੱਕ ਰਿਆਸਤ।
ਇਹ ਆਮ ਇੱਥੇ ਇਹਦਾ ਫਲ ਫਲੂਟ ਆਹ ਖੇਤ ਸਾਡਾ ਜੱਦੀ ਸੀ, ਆਹ ਪਰਲੇ ਪਾਸੇ ਇਹ ਬਾਗ ਹੋ ਤਾਂ ਹੀ ਜਾਂਦਾ ਸੀ, ਇੱਧਰ ਹੋ ਤਾਂ ਇੱਧਰ ਤੇ ਕਿੱਥੋਂ ਤਾਂ ਉਹ ਕੋਠਾ ਪਿਆ, ਐਂ ਬਾਗ ਸੀ।
ਹਾਂਜੀ ਜੀ, ਅੱਛਾ ਅੱਛਾ
ਇਹ ਪੰਜ ਕਿੱਲਿਆਂ 'ਚ ਬਾਗ ਸੀ।
ਅੱਛਾ,
ਜੇ ਬੰਦਾ ਕੇਰਾਂ ਜੇ ਹੱਥ ਤੇ ਹੱਥ ਮਾਰ ਕੇ ਵੜ ਜਾਂਦਾ ਨਾ, ਥਿਉਂਦਾ ਨਹੀਂ। ਤੇ ਜਿੰਨਾ ਫਲੂਟ ਸੀ, ਫਲ ਫਲੂਟ ਕੁੱਲ ਬੂਝਾ ਸੀ ਇਹ 'ਚ ਡਾਲੀ ਉਹਨਾਂ ਟਾਈਮਾਂ 'ਚ ਬਹੁਤ ਜ਼ਿਆਦੇ।
ਇੰਨਾ ਬਾਗ। ਹਾਂ, ਅੱਛਾ, ਬਹੁਤ ਸਾਰੇ। ਤੇ ਬਾਪੂ ਇਹ ਜਿਹੜਾ ਹੈਗਾ ਇੱਕ ਗੱਲ ਹੋਰ ਵੀ ਇੱਥੇ ਇੰਟਰਸਟਿੰਗ ਆ ਵੀ ਜੇਕਰ ਤੁਸੀਂ ਦੇਖੋ ਬਾਪੂ ਕਹਿੰਦਾ ਵੀ ਜਿੰਨਾ ਚਿਰ ਮੇਰੇ ਸਾਹ ਓਨਾ ਚਿਰ ਤਾਂ ਅਸੀਂ ਇਹਨੂੰ ਹੱਥ ਨਹੀਂ ਲਾਉਣ ਦਿੰਦੇ, ਪਰ ਬਾਪੂ ਤੋਂ ਬਾਪੂ ਨੇ ਬਾਅਦ ਦੇ ਵਿੱਚ ਇੰਨੀ ਜਗ੍ਹਾ ਲਈ ਹੈ, ਇਹਨੂੰ ਇਹਨਾਂ ਨੇ ਪੂਰੀ ਤਰ੍ਹਾਂ ਮੇਨਟੇਨ ਕਰਕੇ ਰੱਖਿਆ।
ਹਾਂ ਹਾਂ
ਪਰ ਮੈਂ ਤੁਹਾਨੂੰ ਦੱਸਦਾ ਵੀ ਇਹ ਹਵੇਲੀ ਬਹੁਤ ਵੱਡੀ ਸੀ ਇੱਧਰ ਨੂੰ ਵੀ, ਤੇ ਜਿਹੜਾ ਸਾਹਮਣੇ ਵਾਲਾ ਕੋਠਾ ਬਾਪੂ ਉਹ ਤੁਹਾਡੇ ਤੋਂ ਪਹਿਲਾਂ ਇਹ ਹਵੇਲੀ ਨੇ ਇੱਟਾਂ ਦਾ ਹੀ ਪਾਇਆ ਹੋਇਆ।
ਹਾਂ, ਇੰਨਾ ਇਹ ਇੰਨਾ ਆਪ ਹੀ ਪਾਇਆ, ਸਾਡੇ ਸਾਹਮਣੇ ਹੀ ਪਾਇਆ, ਸਾਹਮਣੇ ਦੇੜੀ ਹੈ, ਸਾਹਮਣੇ ਸਭ ਕੁਝ ਕਰਿਆ।
ਮਤਲਬ ਕੀ ਹੈ ਜਿਹੜੇ ਬਾਪੂ ਵਰਗਾਂ ਨੇ ਜਦੋਂ ਜ਼ਮੀਨ ਲਈ ਉਦੋਂ ਪਹਿਲਾਂ ਮੈਂ ਤੁਹਾਨੂੰ ਦੱਸਦਾ ਵੀ ਜਿਨ੍ਹਾਂ ਨੇ ਪਹਿਲਾਂ ਰੱਖ ਰਖਾਅ ਕੀਤਾ, ਜੇ ਸਾਹਮਣੇ ਦੇਖਿਆ ਜਾਵੇ ਤਾਂ ਭਾਈ kahan singh nabha ਦੀ ਜਿਹੜੀ ਹਵੇਲੀ ਦੀਆਂ ਇੱਟਾਂ ਆ ਨਾਲ ਅੱਜ ਉਹ ਸਾਹਮਣੇ ਜਿਹੜਾ ਤੂੜੀ ਵਾਲਾ ਕੋਠਾ ਦਿੰਦਾ, ਅੱਜ ਉਹ ਵੀ ਜਿਹੜਾ ਹੈਗਾ ਜਿਹੜਾ ਹੈਗਾ ਪਿਆ ਹੋਇਆ। ਮਤਲਬ ਸਾਡਾ ਇਹ ਇਤਿਹਾਸਕ ਧਰੋਹਰ ਆ ਇੱਕ ਤਰ੍ਹਾਂ ਦਾ, ਤੇ ਬਾਪੂ ਵਰਗੇ ਜਿਹੜੇ ਹੈਗੇ ਇਹਨਾਂ ਦੀ ਸ਼ਾਬਾਸ਼ ਬਣਦੇ ਆ ਜਿਨ੍ਹਾਂ ਨੇ ਆਪਦੇ ਪੁੱਤ ਪੋਤਿਆਂ ਨੂੰ ਦੱਸਿਆ ਵੀ ਪੁੱਤਾ ਜਿਹੜੀਆਂ ਹੈਗੀਆਂ ਇਤਿਹਾਸਕ ਧਰੋਹਰਾਂ ਰੱਖਣੀਆਂ ਚਾਹੀਦੀਆਂ। ਬਾਕੀ ਦੁਨੀਆ ਦੇ ਵਿੱਚ ਜਿੱਥੋਂ ਤੱਕ ਵੀ ਪੰਜਾਬੀ ਵੱਸਦੇ ਆ, ਉਹਨਾਂ ਨੂੰ ਮੈਂ ਦੱਸਣਾ ਚਾਹੁੰਦਾ ਕਿ ਪਿੰਡ ਪਿੱਥੋਂ ਆ ਜਿਹੜਾ ਇਹ ਰਾਮਪੁਰਾ ਫੂਲ ਦੇ ਬਿਲਕੁਲ ਨਾਲ ਆ, ਰਾਮਪੁਰਾ ਬਰਨਾਲਾ ਰੋਡ ਜਿਹਨੂੰ ਆਪਾਂ ਕਹੀਏ ਬਠਿੰਡਾ ਚੰਡੀਗੜ੍ਹ ਹਾਈਵੇ ਦੇ ਉੱਪਰ ਹਨਾ ਸਥਿਤ ਆ ਬਾਪੂ। ਤੇ ਜੇ ਕਿਸੇ ਨੇ ਦੇਖਣਾ ਹੋਣੀ ਜਾਂ ਦਿਖਾ ਤਾਂ ਦਿੰਦੇ ਆ ਬਾਪੂ ਆਪਾਂ ਸਾਰਿਆਂ ਨੂੰ, ਅੰਦਰੋਂ ਵੀ ਖੋਲ ਕੇ ਦਿਖਾ ਦਿੰਦੇ ਆ।
ਹਾਂ ਹਾਂ, ਕੋਈ ਇਹੋ ਜਿਹੀ ਗੱਲ ਨਹੀਂ। ਹਾਂ ਹਾਂ, ਪਰ ਇੱਕ ਗੱਲ ਤੁਹਾਨੂੰ ਮੈਂ ਹੋਰ ਦੱਸਦਾ, ਇੱਕ ਕਿਰਾਂ ਇੱਥੇ ਆ ਗਿਆ ਮੁੰਡਾ ਤੇਰੇ ਵਰਗੇ ਹੀ ਸੀ, ਉਹ ਆ ਕੇ ਸਭ ਕੁਝ ਕਰਕੇ ਉਹਨੇ ਤਵਾ ਹੀ ਦੂਜੇ ਲੋਟ ਲਾਤਾ ਤੇ ਹਾਰ ਕੇ ਆਹ ਮੁੰਡੇ ਨੂੰ ਮੈਂ ਪੁੱਛਿਆ, ਉਹਨੇ ਨੈੱਟ ਤੇ ਪਾਤਾ ਜਿਵੇਂ ਤੁਸੀਂ ਪਾ ਦਿਓ, ਉਹਨੇ ਨੈੱਟ ਤੇ ਪਾਇਆ, ਉਹਨੇ ਕਿੱਥੇ ਪਾਤਾ?
ਸੋ ਭਾਈ ਹਾਂਜੀ ਹਾਂ ਹਾਂ ਹਾਂ
ਅੰਮ੍ਰਿਤਸਰ ਵਾਲਿਆਂ ਨੂੰ ਆਖੇ ਜਗ੍ਹਾ ਉਹ ਸਾਹਮਣੇ ਵਾਲੇ ਆ ਤੁਹਾਡੇ।
ਹਾਂ ਹਾਂ
ਉਹਨੂੰ ਫਿਰ ਨੈੱਟ ਤੇ ਆਖਿਆ ਤੂੰ ਇਹ ਕੀ ਕਰਤਾ, ਦੱਸ ਸੀ ਮੁੱਲ ਖਰੀਦੀ ਆ ਭੈਣ ਦੀ, ਤੂੰ ਆਹ ਕੀ ਪਾਤਾ?
ਹਾਂ
ਹੁਣ ਬਾਹਲਾ ਤਾਂ ਐ ਪਿੱਛੇ ਹਟੀ ਦੇ ਨੈੱਟ ਤੇ ਹੀ ਪਤਾ ਉਹਨੇ।
ਹਾਂ ਲੋਕ ਹਾਂ ਲੋਕ ਉਲਟ ਪਾ ਦਿੰਦੇ ਆ।
ਹਾਂ
ਜਿਵੇਂ ਮੈਂ ਦੱਸਾਂ ਵੀ ਇਹ ਤੋਂ ਪਹਿਲਾਂ ਇੱਕ ਵੀਡੀਓ ਬਣੀ ਸੀ, ਉਹਦੇ 'ਚ ਇੱਕ ਆਪਾਂ ਇਹ ਫੇਸਬੁੱਕ ਵਾਲੇ ਯੂਟਿਊਬਰ ਨੂੰ ਕਹਿੰਦਾ ਵੀ ਇਹਨੂੰ ਸੰਭਾਲਣ ਦੀ ਲੋੜ ਆ ਵੀ ਸ਼੍ਰੋਮਣੀ ਕਮੇਟੀ ਉਹਨੂੰ ਸੰਭਾਲੇ, ਜਦ ਕਿ ਇਹਨਾਂ ਨੇ ਆਪਦੀ ਦਸਾਂ ਨਹੁੰ ਦੀ ਮਿਹਨਤ ਕਰਕੇ, ਠੀਕ ਆ, ਮੰਨ ਲਾ ਇੱਕ ਇੱਕ ਰੁਪਈਆ ਜੋੜ ਕੇ ਜ਼ਮੀਨਾਂ ਖਰੀਦੀਆਂ ਬਾਪੂ ਵਰਗਿਆਂ ਨੇ, ਟਿੱਬੇ ਚੱਕੇ, ਸਾਰਾ ਕੁਝ ਕਰਕੇ।
ਹਾਂ, ਦੱਸ
ਸੋ ਕਈ ਬੰਦੇ ਆਪਦੇ ਹਿਸਾਬ ਨਾਲ ਹੀ ਛੱਡ ਜਾਂਦੇ ਆ। ਪਰ ਇਹ ਇੱਕ ਗੱਲ ਹੈਗੀ ਵੀ ਜਿਹੜੀ ਭਾਈ kahan singh nabha ਦੀ ਜਿਹੜੀ ਵਿਰਾਸਤ ਹੈ, ਠੀਕ ਹੈ, ਉਹਨਾਂ ਨੂੰ ਇਹ ਜਿਹੜਾ ਪਰਿਵਾਰ ਨੇ ਬਖੂਬੀ ਜਿਹੜਾ ਹੈਗਾ ਰੱਖਿਆ ਹੋਇਆ। ਤੁਸੀਂ ਦੇਖ ਸਕਦੇ ਹੋ ਬਾਪੂ ਨੇ ਤਾਂ ਇਹਨੂੰ ਸੰਭਾਲਣ ਵਾਸਤੇ ਫਿਰ ਆਹ ਵੀ ਆਪ ਹੀ ਕਰਾਇਆ ਸਾਰੇ ਸਾਰੇ।
ਇਹ ਵੀ ਜਵਾਕਾਂ ਨੇ ਇੱਥੇ ਕਰਿਆ, ਮੈਂ ਤਾਂ ਇੱਕ ਕਾਰੀ ਲੈ ਕੇ ਕਾਰੀਗਰ ਲੈ ਕੇ ਜਾਓ, ਪਰ ਮੈਨੂੰ ਕਹਿੰਦੇ ਕੋਈ ਨਹੀਂ ਅਸੀਂ ਆਪ ਹੀ ਕਰਦੇ ਹਾਂ, ਇਹ ਲੈ ਕੇ ਜਾਵਾਂਗੇ, ਪਰ ਲੈ ਲੂ ਕੇ ਨੇ ਆਪ ਹੀ ਕੌਲਾ ਕਰੇ ਸਾਡਾ।
ਅੱਛਾ ਹਾਂ, ਕੌਲਾ ਜੇ ਮਤਲਬ ਕਿ ਡਿੱਗਣ ਤੋਂ ਜਿੰਨਾ ਹੋ ਸਕਦਾ ਬਚਾਇਆ ਜਾ ਸਕਦਾ, ਨਹੀਂ ਤਾਂ ਜੇਕਰ ਜਿਹੜੇ ਹਿਸਾਬ ਨਾਲ ਫੇਸਬੁੱਕ ਵਾਲਿਆਂ ਨੇ ਰੌਲਾ ਪਾਇਆ ਉਹ ਤਾਂ ਫਿਰ ਜੇਕਰ ਬਾਪੂ ਵਰਗੇ ਇਦਾਂ ਹੁੰਦੇ ਹੁਣ ਨੂੰ ਕੋਠਾ ਪਾਇਆ ਹੁੰਦਾ ਇਹਦਾ, ਹੈਨਾ।
ਹਾਂ ਹਾਂ, ਅੱਛਾ, ਹਾਂ ਕੋਠਾ ਪਾਇਆ ਹੁੰਦਾ ਵਿੱਚ ਕਹਿੰਦੇ ਵੀ ਸੀ ਸਾਨੂੰ ਬੰਦੇ ਨਹੀਂ ਤੁਸੀਂ ਇਹ ਕੋਠਾ ਪਾਉਣਾ ਕੀ ਕਰਾਉਣਾ, ਇਹ ਤਾਂ ਕਰਾਉਣਾ ਕਿਉਂ ਨਹੀਂ, ਭੈਣ ਦੀ ਕੋਠੀ ਆ ਕਿਤੇ ਖੇਡ ਆ ਬਾਈ, ਉਹਦੇ ਅੱਖ ਨੂੰ ਕਰਦੀ ਤਾਂ ਕੁਦਰਤ ਹੈ, ਬੰਦੇ ਦੀਆਂ ਯਾਦਾਂ ਰਹਿੰਦੀਆਂ ਨੇ।
ਹਾਂ ਬਿਲਕੁਲ
ਹੁਣ ਦੇਖ ਚਲੋ ਠੀਕ ਆ ਪਿੰਡ ਬਾਰੇ ਨਹੀਂ ਹੋਇਆ, ਭਾਈ ਕਾਹਨ ਸੋ ਕਿਤੇ ਖੇਡ ਤਾਂ ਨਹੀਂ ਜੇ ਬੰਦਾ ਸੋਚੇ, ਕਿੱਡੀ ਗੁਰੂ ਪੜ੍ਹੀ ਤਾਂ ਇੱਥੇ ਹੋਰ ਵੀ ਜਨਤਾ ਜਾਂਦੀ ਹੈ, ਲਿਖ ਲਿਖ ਤੁਰੇ ਜਾਂਦੇ ਨਾ, ਪਰ ਕਿਸੇ ਬੰਦੇ 'ਚ ਕਲਾ ਹੁੰਦੀ ਹੈ, ਕਿੱਥੇ ਨਾਂ ਘੁੱਕਦਾ ਜੀ ਉਹਨਾਂ ਦਾ।
ਬਿਲਕੁਲ। ਦੁਨੀਆ 'ਚ ਜਿੱਥੇ ਤੱਕ ਪੰਜਾਬੀ ਬੋਲਦੇ ਆ ਉਹਨਾਂ ਨੇ ਉਹ ਹਰ ਇੱਕ ਬੰਦਾ ਜਾਣਦਾ।
ਹਾਂ ਜਾਣਦਾ, ਤੇ ਫਿਰ ਪਿੱਥੋਂ ਦਾ ਨਾਂ ਪੈਂਦਾ, ਤੇ ਏਦੂ ਉੱਤਮਾ ਚੀਜ਼ ਕਿਹੜੀ ਹੈ ਜੇ ਬੰਦਾ ਸੋਚੇ ਤਾਂ, ਕੋਠਾ ਪਾ ਕੇ ਇਹਦਾ ਹੀ ਕਰ ਲੈਂਦੇ।
ਸੋ ਤੁਸੀਂ ਦੇਖ ਜੀ ਬਿਲਕੁਲ ਬਿਲਕੁਲ।
ਹਾਂ
ਸੋ ਇਹ ਭਾਈ ਤੁਸੀਂ ਦੇਖ ਸਕਦੇ ਹੋ, ਇੱਕ ਗੱਲ ਇੱਕ ਇੱਥੋਂ ਇਹ ਵੀ ਚੀਜ਼ ਨਿਕਲਦੀ ਹੈ ਯਾਰ ਵੀ ਵੱਡੀਆਂ ਵੱਡੀਆਂ ਰਿਆਸਤਾਂ ਵੀ ਖਤਮ ਹੋ ਜਾਂਦੀਆਂ ਹਨਾ ਬਾਪੂ, ਪਿੰਡਾਂ ਤੋਂ ਪਿਛੋਕੜ ਲੋਕਾਂ ਦਾ ਏਦਾਂ ਹੀ ਖਤਮ ਹੋ ਜਾਂਦਾ ਨਾ, ਲੋਕ ਪੜ੍ਹੇ ਲਿਖੇ ਬੰਦੇ ਵੇਚ ਕੇ ਗਾਂਹ ਦੀ ਗਾਂਹ ਚਲੇ ਜਾਂਦੇ ਆ, ਤੇ ਉਹ ਫਿਰ ਗਾਂਹ ਦੇ ਜਦੋਂ ਅਗਲਾ ਪੁੱਛਦਾ ਕਿਹੜੇ ਪਿੰਡ ਦਾ ਸੀਗਾ, ਜੇ ਬੰਦਾ ਜਾਂਦਾ ਵੀ ਹੈ ਕੋਈ ਮੰਨ ਲਾ ਵਾਪਸ ਮੁੜ ਕੇ ਵੀ ਆਉਂਦਾ, ਉੱਥੇ ਜਾ ਕੇ ਨਿਸ਼ਾਨੀਆਂ ਮਿਟੀਆਂ ਪਈਆਂ ਹੁੰਦੀਆਂ ਟਾਈਮ।
ਚਲੇ ਜਾਂਦੇ ਚਲੇ ਜਾਂਦੇ। ਹਾਂ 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 ਹਾਂ, ਮਿਟ ਗਿਆ ਮਿਟ ਗਿਆ। ਅੱਛਾ ਟਾਈਮ ਤੇ ਜਾ ਕੇ ਬੰਦਾ ਜਾਇਆ ਤਾਂ ਆਉਂਦਾ, ਤੇ ਪਰ ਪਿੱਛੇ ਨੂੰ ਫਿਰ ਅਗਲਾ ਉਹਦਾ ਯਾਰ ਆਦੀ ਰਾਤ ਹੈ ਨਹੀਂ ਸੀ ਭੈਣ ਦੀ, ਕਿਤੇ ਗੇੜੇ ਹੀ ਮਾਰਿਆ ਗਏ।
ਬਿਲਕੁਲ।
ਜੇ ਬੰਦਾ ਜਿਉਂਦਾ ਵੀ ਹੋਵੇ ਤਾਂ ਪਿੱਛੇ ਨੂੰ ਮੋਹ ਵੀ ਕਰਦਾ, ਜੇ ਚੀਜ਼ ਖੜੀ ਹੈ ਅਗਲਾ ਗੇੜਾ ਮਾਰਦਾ।
ਹਾਂ,
ਜੇ ਅਗਲਾ ਕਹਿੰਦਾ ਵੀ ਆਪਾਂ ਤਾਂ ਨਿਬੇੜਿਆ ਸੀ, ਆਪਣਾ ਉੱਥੇ ਕੀ ਹੈ ਯਾਰ, ਇਹ ਗੱਲ ਵੀ ਹੈ।
ਸੋ ਬਾਪੂ ਤੁਸੀਂ ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ।
ਸ਼ਾਬਾਸ਼ ਤੁਹਾਡੇ।
ਸੋ ਇਹ ਜਿਹੜੇ ਬਾਪੂ ਜੀ ਨੇ ਤੁਹਾਨੂੰ ਲਗਭਗ ਸਾਰੀਆਂ ਗੱਲਾਂ ਦੱਸੀਆਂ। ਸੋ ਭਾਈ kahan singh nabha ਉਹਨਾਂ ਦਾ ਜਿਹੜਾ ਵਿਰਾਸਤੀ ਘਰ ਆਪਾਂ ਤੁਹਾਨੂੰ ਦਿਖਾਇਆ। ਆਸ ਆ ਤੁਹਾਨੂੰ ਇਹ ਵੀਡੀਓ ਇਨਫੋਰਮੇਟਿਵ ਲੱਗੀ ਹੋਊਗੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।